ਕਿ ਉਹ ਕੀ ਪੰਜਾਬ ਦੇ ਲੋਕਾਂ ਤੇ ਪਿਛਲੇ 10 ਸਾਲ ਬੜਾ ਕਸ਼ਟ ਆ ਪੰਜਾਬ ਬਹੁਤ ਪਿੱਛੇ ਚਲੇ ਗਿਆ ਐਜੇ ਲੋਕ ਸਰਕਾਰ ਚ ਆ ਗਏ ਜਿਨੇ ਪੰਜਾਬ ਨੂੰ ਬਹੁਤ ਪਿੱਛੇ ਫੇਰ ਦਿੱਤਾ ਬੜੀ ਦੁਖਦੀ ਗੱਲ ਹੈ ਕਿ ਇੱਕ ਬੰਦਾ ਐਡੀ ਵੱਡੀ ਪੋਸਟ ਤੇ ਹੋਏ ਤੇ ਐਜੇ ਬਿਆਨ ਦੇ ਇਹਦਾ ਮਤਲਬ ਉਹ ਪੋਸਟੇ ਰਹਿੰਦੇ ਲਾਈਕ ਨਹੀਂ ਮਾੜੀ ਗੱਲ ਹੈ ਜੀ ਮੁੱਖ ਮੰਤਰੀ ਜਿਹੜਾ ਤਾਂ ਕਹਿੰਦਾ ਸੀ ਕਿ ਲੋਕੀ ਗੋਲਕਾਂ 'ਚੋਂ ਪੈਸੇ ਪਾਣੇ ਬੰਦ ਕਰ ਦੇਣ ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਜਾਂਦਾ ਹੈ ਜਿਹੜਾ ਮੁੱਖ ਮੰਤਰੀ ਆਪਦੀ ਮਾਂ ਦੀ ਝੂਠੀ ਸੌਂ ਖਾਂਦਾ ਹੈ ਕਿ ਇਹੋ ਜਿਹੇ ਬੰਦੇ ਆ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬੀ ਮਨਾਣ ਜੋਗੇ ਹੈਗੇ ਗੁਰੂ ਰਾਮਦਾਸ ਜੀ ਕਿਰਪਾ ਕਰਨ ਹਮੇਸ਼ਾ ਸਤਿ ਜਿੱਤ ਹੁੰਦੀ ਰਹੀ ਹੈ ਝੂਠ ਦੇ ਪੈਰ ਨਹੀਂ ਹੁੰਦੇ ਇਸ ਕਾਲਯੁਗ ਦੇ ਸਮੇਂ 'ਚ ਚੌਥੀ ਸਰਕਾਰਾਂ ਨੇ ਝੂਠੇ ਪਰਚੇ ਕਰਕੇ ਗਲਤ ਤਾਂ ਕਰਦੇ ਸੀ ਕਿ ਨਸ਼ੇ ਦੀ ਲੇਕਿਨ ਜਦ ਪਰਚਾ ਪੇਸ਼ ਕਰਦੇ ਉਹਦੇ ਨਸ਼ੇ ਦਾ ਨਾ ਨਹੀਂ ਬਦਰਾ ਖੋਰੀ ਵਾਸਤੇ ਹੀ ਆਸਿਆਸੀ ਵਿਰੋਧੀ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਨੇ ਜਿਹੜਾ ਸਰਕਾਰ ਦੇ ਕਾਲੇ ਕਾਰਨਾਮੇ ਜਗ ਜਾਹਰ ਕਰਕੇ ਲੋਕਾਂ ਦੇ ਮੁੱਦੇ ਉਠਾਉਂਦੇ ਨੇ ਉਸ ਕਰਕੇ ਵਿਕਰਮ ਨੂੰ ਪਰਚਾ ਦੇ ਕੇ ਅੰਦਰ ਕੀਤਾ ਲੇਕਿਨ ਸੱਚ ਦੀ ਜਿੱਤ ਹੋਗੀ ਅੱਜ ਨਹੀਂ ਤਾਂ ਕੱਲ ਤੇ ਜ਼ਰੂਰ ਉਹ ਬਾਹਰ ਆਉਣਗੇ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਪੂਰਾ ਭਰੋਸਾ ਹੈਗਾ ਅੱਜ ਤੱਕ ਗੁਰੂ ਸਾਹਿਬ ਦੀ ਅਰਦਾਸ ਇਹ ਮੈਂ ਨਹੀਂ ਕਰਕੇ ਆਏ ਆ ਕਿ ਪੰਥ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਪੰਥ ਦੀ ਜਥੇਬੰਦੀ ਨੂੰ ਜਿੱਤ ਬਖਸ਼ਣ ਕਿਉਂਕਿ ਪੰਜਾਬ ਦੇ ਲੋਕਾਂ ਤੇ ਪਿਛਲੇ 10 ਸਾਲ ਬੜਾ ਕਸ਼ਟ ਆ ਪੰਜਾਬ ਬਹੁਤ ਪਿੱਛੇ ਚਲੇ ਗਿਆ ਐਜੇ ਲੋਕ ਸਰਕਾਰ ਚ ਆ ਗਏ ਜਿਨੇ ਪੰਜਾਬ ਨੂੰ ਬਹੁਤ ਪਿੱਛੇ ਖਿੱਚ ਦਿੱਤਾ ਪਰਮਾਤਮਾ ਮੇਰ칸 ਗੁਰਮਾਰ ਬਖਸ਼ਿਸ਼ ਖਾਨ ਵਾਪਸ ਖਾਸਤਾ ਪੰਚੀ ਖੋਜ ਸ਼੍ਰੋਮ ਨਿਕਾਲੀ ਦਨ ਰਾਜਵੜੀ ਦੇ ਵੱਲੋਂ ਬੜੇ ਧਿਆਨ ਆਇਆ ਆਇਆ ਨੇ ਸੈਟ ਆਇਆ ਨੇ ਕੋਈ ਇਸ ਤਰ੍ਹਾਂ ਦਾ ਬਿਆਨ ਨਹੀਂ ਜਾ ਰਿਹਾ ਜੀ ਦੇਖੋ ਬੜੀ ਦੁਖਦੀ ਗੱਲ ਹੈ ਕਿ ਇੱਕ ਬੰਦਾ ਐਡੀ ਵੱਡੀ ਪੋਸਟ ਤੇ ਹੋਏ ਤੇ ਅਜੇ ਬਿਆਨ ਦੇ ਇਹਦਾ ਮਤਲਬ ਉਹ ਪੋਸਟੇ ਰਹਿੰਦੇ ਲਾਈਕ ਨਹੀਂ ਮਾੜੀ ਗੱਲ ਹੈ ਜੀ ਮੁੱਖ ਮੰਤਰੀ ਜਿਹੜਾ ਤਾਂ ਕਹਿੰਦਾ ਸੀ ਕਿ ਲੋਕੀ ਗੋਲਕਾਂ 'ਚੋਂ ਪੈਸੇ ਪਾਣੇ ਬੰਦ ਕਰ ਦੇਣ ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਜਾਂਦਾ ਹੈ ਜਿਹੜਾ ਮੁੱਖ ਮੰਤਰੀ ਆਪ ਦੀ ਮਾਂ ਦੀ ਝੂਠੀ ਸੌਂ ਖਾਂਦਾ ਕਿ ਇਹੋ ਜੇ ਬੰਦੇ ਆ ਤਨ ਤਨ ਗੁਰੂ ਤੇਗ ਬਹਾਦਰ ਸਾਧ ਦੀ ਸ਼ਤਾਬਦੀ ਮਨਾਣ ਜੋਗੇ ਹੈਗੇ ਕਿ ਇਹਨਾਂ ਨੂੰ ਫੈਸਲੇ ਲੈਣਾ ਚਾਹੀਦਾ ਇਹ ਧਾਰਮਿਕ ਮਾਮਲੇ ਆ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਸਰਕਾਰ ਨੂੰ ਸ਼੍ਰੋਮਣੀ ਪ੍ਰਬੰਧਕ ਦੁਆਰਾ ਐਸਜੀਪੀਸੀ ਦੀ ਮਦਦ ਕਰਨੀ ਚਾਹੀਦੀ ਹੈ ਸਹਿਯੋਗ ਦੇਣਾ ਚਾਹੀਦਾ ਹੈ ਤਾਂ ਕਿ ਪੂਰੀ ਸਿੱਖ ਕੌਮ ਮੋਰ ਸ਼ਾਨੋ ਸ਼ੌਕਤ ਨਾਲ ਦੁਨੀਆ ਭਰ 'ਚ ਇਹ ਗੁਰੂ ਸਾਹਿਬ ਦਾ ਦਿਹਾੜਾ ਮਨਾਇਆ ਜਾ ਸਕੇ ਜਿਹੜੇ ਹਿੰਦੀ ਚਾਦਰ ਨੇ ਬਹੁਤ ਵੱਡੀ ਕੁਰਬਾਨੀ ਦੇ ਕੇ ਇਹ ਜੇ ਮਨੁੱਖਤਾ ਦੀ ਨੀਂਵ ਰੱਖੀ ਗਈ ਧਾਰਮਿਕ ਆਜ਼ਾਦੀ ਦੀ ਨੀਂਵ ਰੱਖੀ ਗਈ ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਡੀ ਸ਼ਹਾਦਤ ਜਿਸ ਨੂੰ ਸਾਰਾ ਸੰਸਾਰ ਨਮਨ ਕਰਦਾ ਹੈ ਤੇ ਇਹ ਸਰਕਾਰ ਨੂੰ ਆਪਣੀ ਵੱਖਰੀ ਦੁਕਾਨ ਨਹੀਂ ਖੋਲਨੀ ਚਾਹੀਦੀ ਲੇਕਿਨ ਅ ਸਟੇਪੀਸੀ ਦੇ ਨਾਲ ਸਹਿਯੋਗ ਕਰਕੇ ਸਾਰੇ ਕਾਮ ਨੂੰ ਇਕੱਠਾ ਕਰਨਾ ਚਾਹੀਦਾ ਜੀਠਿਆ ਸਾਹਿਬ ਜੀ ਪੀਸੀ ਵੀ ਕੀ ਕਰਦੇ ਚਿੰਤ ਕਲੋ ਰਾਮਦਾਸ ਜੀ ਕਿਰਪਾ ਕਰਨ ਹਮੇਸ਼ਾ ਸਤ ਦੀ ਜਿੱਤ ਹੁੰਦੀ ਰਹੀ ਹੈ ਝੂਠ ਦੇ ਪੈਰ ਨਹੀਂ ਹੁੰਦੇ ਇਸ ਕਾਲਯੁਗ ਦੇ ਸਮੇਂ 'ਚ ਝੂਠੀ ਸਰਕਾਰਾਂ ਨੇ ਝੂਠੇ ਪਰਚੇ ਕਰਕੇ ਗਲਤ ਤਾਂ ਕਰਦੇ ਸੀ ਕਿ ਨਸ਼ੇ ਦੀ ਲੇਕਿਨ ਜਦ ਪਰਚਾ ਪੇਸ਼ ਕਰਦੇ ਨਸ਼ੇ ਦਾ ਨਾ ਨਹੀਂ ਸੋ ਕੱਲੇ ਸਿਆਸੀ ਬਦਰਾ ਖੋਰੀ ਵਾਸਤੇ ਯਾ ਸਿਆਸੀ ਵਿਰੋਧੀ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਨੇ ਜਿਹੜਾ ਸਰਕਾਰ ਦੇ ਕਾਲੇ ਕਾਰਨਾਮੇ ਜਗ ਜਾਹਿਰ ਕਰਕੇ ਲੋਕਾਂ ਦੇ ਮੁੱਦੇ ਉਠਾਉਂਦੇ ਨੇ ਉਸ ਕਰਕੇ ਵਿਕਰਮ ਨੂੰ ਪਰਚਾ ਦੇ ਕੇ ਅੰਦਰ ਕੀਤਾ ਲੇਕਿਨ ਸਤ ਜਿੱਤ ਹੋਗੀ ਅੱਜ ਨਹੀਂ ਤਾਂ ਕੱਲ ਤੇ ਜ਼ਰੂਰ ਉਹ ਬਾਹਰ ਆਉਣਗੇ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਪੂਰਾ ਭਰੋਸਾ ਹੈਗਾ ਹਮੇਸ਼ਾ ਗੰਗਨ ਜਿਮਨੀ 34 ਪੰਗਵਤ ਮਾਨ ਸਰਕਾਰ ਵੱਲੋਂ ਲਗਾਤਾਰ ਹਾਂ ਜੀ ਜਿਹੜੀ ਸਰਕਾਰਾਂ ਸੋਚਦੀਆਂ ਨੇ ਕਿ ਜ਼ੋਰ ਜ਼ਬਰ ਤੇ ਪੁਲਿਸ ਤੇ ਸਿਰੇ ਇਹ ਚੋਣ ਜਿੱਤ ਸਕਦੇ ਨੇ ਤੇ ਇਹਦੇ ਇਹਦਾ ਨਮੂਨਾ ਅਸੀਂ ਤਰਨਤਾਰਨ ਸਾਹਿਬ ਛੇ ਦੇਖਿਆ ਜਿੱਥੇ ਸਾਡੇ ਵਿਰੋਧੀ ਪਾਰਟੀਆਂ ਦੇ ਜਿੰਨੇ ਵੀ ਸਰਪੰਦ ਸਿਗੇ ਕਾਉਂਸਲਰ ਸਿਗੇ ਵਰਕਰਸ ਸਿਗੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਚੱਕਿਆ ਜਾ ਰਿਹਾ ਹੈ ਚੋਣ ਜਿੱਤਣ ਵਾਸਤੇ ਲੇਕਿਨ ਪਰਮਾਤਮਾ ਉੱਪਰ ਨੇ ਇਲੈਕਸ਼ਨ ਕਮਿਸ਼ਨ ਨੇ ਇਹੋ ਜਿਹਾ ਫੈਸਲਾ ਲਿੱਤਾ ਤੇ ਮੋਹਰ ਲਾਈ ਕਿ ਇਹ ਧੱਕਾਸ਼ਾਹੀ ਨਹੀਂ ਚੱਲੂਗੀ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਗੀ ਤੇ ਚੱਕ ਕੇ ਜਿਹੜੀ ਰਵਜੋਤ ਕੌਰ ਗਰੇਵਾਲ ਸੀਗੀ ਜਿਹੜੀ ਸੋਚਦੀ ਸੀ ਮੇਰੀ ਪ੍ਰੋਮੋਸ਼ਨ ਹੋਊਗੀ ਮੋਹਲੇ ਜਾ ਕੇ ਮੈਂ ਵੱਡੇ ਪੈਸੇ ਕਮਾਵਾਂਗੀ ਪੈਸੇ ਦਾ ਕੀ ਕਮਾਣਾ ਟਰਾਂਸਫਰ ਛਡੋ ਸਸਪੈਂਡ ਕਰਤਾ ਜਿਹੜਾ ਇੱਕ ਸੰਕੇਤ ਹੈ ਉਹਨਾਂ ਸਾਰੇ ਅਫਸਰਾਂ ਵਾਸਤੇ ਜਿਹੜੇ ਸੋਚਦੇ ਕਿ ਸਰਕਾਰ ਨੂੰ ਖੁਸ਼ ਕਰਕੇ ਧੱਕਾ ਕਰਕੇ ਇਹ ਇਲੈਕਸ਼ਨ ਜਿਤਾ ਸਕਦੇ ਨੇ ਲੋਕੀ ਇਲੈਕਸ਼ਨ ਦਾ ਫੈਸਲਾ ਕਰਦੇ ਨੇ ਜਿਹੜਾ ਉਹਨਾਂ ਦਾ ਫੈਸਲਾ ਉਹ ਸਿਰ ਮੱਥੇ ਹੋ ਲੇਕਿਨ ਕੋਈ ਧੱਕਾਸ਼ਾਹੀ ਨਹੀਂ ਚੱਲੂਗੀ ਨਾ ਅਕਾਲੀ ਦਲ ਕਰੇ ਦਰਿਆ ਹੈ ਨਾ ਦਬਿਆ ਹੈ ਨਾ ਇਸ ਮਾਜੇ ਦੇ ਵੀ ਰਿਓਦੇ ਕਦੇ ਡਰੇ ਨੇ ਨਾ ਦਬੇ ਨੇ ਤੇ ਨਾ ਹੀ ਡਰਣਗੇ ਤਾਂ ਪੰਜਾਬ ਸਰਕਾਰ ਕਾਪੀ